ਤੇਰੀ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਸੀ ਪਿੰਡ ਮੰਡਵੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਮੂਨਕ ਪੈ ਜਾਂਦੀ ਹੈ ਜੀ ਇਹਨੂੰ, ਬਾਈ ਹਰਪਾਲ ਕੋਲੇ। ਇਹ ਪਿੰਡ ਮੰਡਵੀ ਜਿਹੜਾ ਹੈਗਾ ਆਪਣਾ ਮੂਨਕ ਤੋਂ ਬਿਲਕੁਲ ਥੋੜੀ ਦੂਰ, ਘੱਗਰ ਦਰਿਆ ਦੇ ਬਿਲਕੁਲ ਉੱਤੇ ਪੈ ਜਾਂਦਾ ਹੈ, ਨੇੜੇ ਹਮੀਰਗੜ੍ਹ ਪੈ ਜਾਂਦਾ ਹੈ, ਘੱਗਰ ਦਰਿਆ ਹੈਗਾ ਬਿਲਕੁਲ ਉੱਤੇ ਪੈਂਦਾ। ਬਾਈ ਹੋਰਾਂ ਕੋਲੇ 4-5 ਪਸ਼ੂ ਨੇ ਸੇਲ ਵਾਲੇ। ਆ ਪਹਿਲੀ ਮੱਝ ਦੀ ਡਿਟੇਲ ਲੈਣੇ ਆ। ਬਾਈ ਕਿਹੜੇ ਸੂਏ ਇਹ?
ਇਹ ਜੀ ਦੂਜੇ ਸੂਏ ਜੀ।
ਦੂਜੇ ਸੂਏ। ਪਿੱਛੇ ਬੱਚਾ ਕੀ ਹੈ?
ਹਾਂਜੀ, ਮਗਰ ਜੀ ਕੱਟਾ ਇਹਦੇ ਜੀ।
ਅੱਛਾ, ਬਹੁਤ ਸੋਹਣੀ ਦੇਖ ਸਕਦੇ ਹੋ ਤੁਸੀਂ ਮੱਝ, ਥਣ ਲੇਵੇ ਦੀ ਜਮਾ ਜਿਹੜੀ ਚੰਗੀਆਂ ਦੇ ਵਿੱਚ ਮੱਝ ਆਉਂਦੀ ਹੈ ਉਹ ਆਪਾਂ ਕਹਿ ਸਕਦੇ ਹਾਂ। ਕਿੰਨੇ ਦੁੱਧ ਦੀ ਬਾਈ ਓਟ ਤੇ ਆਪਾਂ ਦੇ ਦਿਆਂਗੇ?
ਦੁੱਧ ਦੀ ਪਲੱਸ ਤੇ ਹੈਗਾ ਜੀ, ਚਾਰ ਹੈਗੀ ਆਪਣੇ 20 ਪਲੱਸ ਜੀ, ਹੁਣ ਤਾਂ ਆਪਣੇ 18 ਦੀ ਓਟ ਦੇਵਾਂਗੇ ਅਸੀਂ ਜੀ।
18 ਦੀ ਓਟ ਤੇ ਆਪਾਂ ਮੱਝ ਬਾਈ ਹੋਰੀ ਕਹਿੰਦੇ ਦੇ ਦਿਆਂਗੇ। ਦੂਜੇ ਸੂਏ, ਪਿੱਛੇ ਬੱਚਾ ਵੀ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਕਿੰਨੇ ਦਿਨ ਦੱਸਿਆ ਜੀ ਬਾਈ ਸੂਈ ਨੂੰ?
ਚੌਥਾ ਦਿਨ ਸੂਈ ਨੂੰ ਅੱਜ।
ਚੌਥਾ ਦਿਨ ਸੂਈ ਨੂੰ ਹੋ ਗਿਆ ਬਾਈ। 18 ਦੀ ਓਟ ਤੇ ਬਾਈ ਹੋਰੀ ਕਹਿੰਦੇ ਦੇ ਦਿਆਂਗੇ। ਬੇਲ ਬੂਲ ਦੀ, ਕੱਦ ਕਾਠ ਦੀ, ਸਾਰੇ ਪੱਲਿਆਂ ਦੀ ਪੂਰੀ ਮੱਝ ਹੈ, ਸਿੰਗਾਂ ਸੁੰਗਾਂ ਤੋਂ ਵੀ। ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਮੁੱਲ ਦੀ ਕਰੀ ਜਾ ਰਹੇ ਹਾਂ ਜੀ 1.80, ਦੇਣੀ ਹੈ ਜੀ ਡੂਢ ਦੀ ਜੀ।
1.5 ਲੱਖ ਰੁਪਏ ਜਿਹੜੇ 1.80 ਬਾਈ ਕਹਿੰਦਾ ਮੁੱਲ ਕਹਿੰਦਾ ਕਰਦਾ ਹੈਗਾ, ਤੇ ਤੁਸੀਂ ਸੰਪਰਕ ਬਾਈ ਨਾਲ ਕਰ ਸਕਦੇ ਆ।
ਮੌਕੇ ਤੇ ਹੋਰ ਹੋ ਜਾਏਗਾ, ਮੌਕੇ ਤੇ 1000 5 ਹਜ਼ਾਰ।
ਮਾਨਤਾਨ ਬਾਈ ਕਹਿੰਦਾ ਆਏ ਬੰਦੇ ਦਾ ਹੋਰ ਵੀ ਹੋ ਜਾਊਗਾ, ਜਿਹੜਾ ਬੰਦਾ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਸਪੈਸ਼ਲ ਮਾਨਤਾਨ ਹੋਊਗਾ। ਦੇਖ ਸਕਦੇ ਹੋ ਤੁਸੀਂ, ਬੱਚਾ ਹੀ ਬਹੁਤ ਸੋਹਣਾ ਸ਼ੌਕੀਨ ਹੈ ਪਿੱਛੇ। ਬੰਦ ਹੋਈ ਤੇਲ ਬਾਈ ਤੋਂ ਆਪਾਂ ਲੈਨੇ ਆ। ਇਹ ਕਿਹੜੇ ਸੂਏ ਸੂਏ ਬਾਈ ਜੀ?
ਆ ਵੀ ਦੂਜੇ ਭਾਜੀ।
ਦੂਜੇ ਸੂਏ ਜੀ। ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਲੱਗਿਆ ਝੋਟੀ ਨੂੰ, ਬਹੁਤ ਵਧੀਆ। ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ ਜੀ ਮੁੱਲ ਦੀ ਜੀ 1.30 ਕਰ ਰਹੇ ਹਾਂ ਜੀ, 1.15 ਦੀ ਦੇਣੀ ਹੈ ਜੀ ਆ।
ਇੱਕ ਦੀ ਕਰਦੇ ਜੀ। ਕਿੰਨੇ ਦੁੱਧ ਦੀ ਗਾਰੰਟੀ ਤੇ ਆਪਾਂ ਮੱਝ ਦੇ?
ਦੁੱਧ ਜੇ ਦੇ ਦਾਂਗੇ ਆਪਾਂ 13 ਕਿਲੋ ਦੀ।
ਸੂਈ ਨੂੰ ਕਿੰਨੇ ਦਿਨ ਹੋਏ ਨੇ ਜੀ?
ਅੱਜ ਇਹਨੂੰ ਹੋ ਗਏ ਨੇ 7 ਦਿਨ ਸੂਈ ਨੂੰ ਜੀ।
7 ਦਿਨ ਹੋ ਗਏ। ਪਿੱਛੇ ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟੀ ਹੈ ਜੀ।
ਮਗਰ ਕੱਟੀ ਹੈ ਜੀ। ਕੱਟੀ ਤੁਸੀਂ ਬੱਚੇ ਸਾਰੇ ਆਹੀ ਥੋੜੇ ਥੋੜੇ ਦਿਨਾਂ ਸੂਈਆਂ ਨੇ, ਤਾਜ਼ੇ ਨੇ ਜਿੰਨੇ ਵੀ ਬੱਚੇ। ਇੱਕ ਵਾਰ ਜੀ ਦਿਖਾ ਦਿਓ ਇਹਨਾਂ ਦੇ ਝੋਟੀਆਂ ਦੇ। ਬਸ ਆਹੀ ਹਫਤੇ ਹਫਤੇ ਦੇ ਰੇਂਜ ਸੂਈਆਂ ਹੋਈਆਂ ਨੇ ਸਾਰੀਆਂ।
ਹਾਂਜੀ ਹਾਂਜੀ ਹਾਂਜੀ।
ਬੱਚੇ ਸਾਰੀਆਂ ਦੇ ਇੱਕ ਵਾਰੀ ਜੀ ਆਪਾਂ ਦਿਖਾ ਦਿੰਦੇ ਆ।
10-10 ਕਿਲੋ ਦੁੱਧ ਪਲੱਸ ਤਿਆਰ ਹੈ ਹੁਣ।
ਹਾਂਜੀ, ਇੱਕ 15 ਹੀ ਬਾਈ ਕਹਿੰਦੇ ਦੇਣੀ ਆ। ਆਏ ਬੰਦੇ ਦਾ ਦੇਖੋ ਮਾਣ ਤਾਣ ਹਰ ਇੱਕ ਬੰਦਾ ਕਰਦਾ ਹੀ ਹੈ, ਉਹ ਹੋਊਗਾ।
ਮੌਕੇ ਤੇ ਮਾਨਦਾਨ ਹੋ ਜਾਏਗਾ ਜੀ।
ਜਿਹੜਾ ਚੋਣ ਦੀ ਆ ਦੁੱਧ ਦੀ ਗਾਰੰਟੀ, 2 ਡੰਗ 4 ਡੰਗ ਕੋਈ ਚੱਕਰ ਨਹੀਂ ਆਪਾਂ ਨੂੰ ਹੁੰਦਾ ਫਿਰ।
ਹਾਂਜੀ ਹਾਂਜੀ, ਦੋਵੇਂ ਟਾਈਮ ਆਪਣੇ ਦੋਵੇਂ ਟਾਈਮ ਚ ਕੋਈ ਗਰੰਟੀ ਸਾਰੀ ਚੀਜ਼ ਦੀ।
ਠੀਕ ਹੈ ਜੀ।
ਚੁਆਈ ਦੀ ਬੜੀ ਪੋਲੀ।
ਹਾਂਜੀ, ਅਗਲੀ ਮੱਝ ਖੋਲੋ ਜੀ। ਆਹ ਅਗਲੀ ਮੱਝ ਤੁਸੀਂ ਦੇਖ ਸਕਦੇ ਹੋ 3 ਨੰਬਰ ਵਾਲੀ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਵੀਰੇ?
ਇਹਨੂੰ ਹੋ ਗਏ ਨਹੀਂ ਅੱਜ ਜੀ ਹਫ਼ਤਾ ਹੀ ਹੋ ਗਿਆ ਇਹਨੂੰ ਵੀ ਜੀ। ਮੰਨ
ਹਫਤਾ ਹੋ ਗਿਆ ਜੀ। ਇਹਦੇ ਦੁੱਧ ਦੀ ਆਪਾਂ ਕਿੰਨੀ ਓਟ ਲੈ ਸਕਦੇ ਹਾਂ?
ਇਹਦਾ ਦੁੱਧ ਦੀ 14 ਦੀ ਮੰਨ ਕੇ ਪਲੱਸ ਜੀ ਤਿਆਰ ਹੈ ਕਰਦੇ ਜੀ।
14 ਪਲੱਸ ਦੀ ਤਿਆਰ ਹੈ ਜੀ। ਠੀਕ ਹੈ ਜੀ। ਮਾੜੀ ਮੋਟੀ ਦੇਖੋ ਦੁੱਧ ਵਾਲੇ ਡੰਗਰਾਂ ਸਾਈਡ ਸੂਟ ਦਾ ਹੁੰਦੀ ਆ ਆਪਦੀ, ਦੇਖ ਕੇ ਨੇੜੇ ਚੈੱਕ ਕਰਕੇ ਲੈ ਸਕਦੇ ਹੋ। ਇਹਦੀ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ?
ਇਹਦਾ ਮੁੱਲ ਜੀ 1.40 ਹੈ ਜੀ।
1.40 ਕਰਦੇ ਆ। ਤੇ ਦੇਣ ਲੈਣ ਵਾਲਾ ਮੁੱਲ ਜਿਹੜਾ ਹੁਣ?
ਦੇਣ ਜੀ 1.20 ਦੀ ਹਾਂ ਨਾ ਜੀ।
ਠੀਕ ਹੈ ਜੀ। ਦੁੱਧ ਦੀ ਬਾਈ ਕਹਿੰਦਾ ਪੂਰੀ ਗਾਰੰਟੀ ਹੈ, ਇਹ ਨਹੀਂ ਵੀ ਕੋਈ ਤਿਆਰੀ ਕਰਕੇ ਪਸ਼ੂ ਆਪਾਂ ਨੇ ਵੀਡੀਓ ਬਣਾਈ ਹੈ। 3 ਵਜੇ ਵੀਡੀਓ ਬਣਾ ਰਹੇ ਹਾਂ ਦੁਪਹਿਰੇ, 3 3:30 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਦੁੱਧ ਦੀ ਗਾਰੰਟੀ ਹੈ।
ਇਹ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਚੌਥੇ ਨੰਬਰ ਆਈ, ਇਹ ਪਹਿਲਣ ਸੂਈ ਹੋਈ ਹੈ। ਇਹਦੇ ਪਿੱਛੇ ਬੱਚਾ ਕੀ ਹੈ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਜੀ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਇਹਨੂੰ ਜੀ ਹਫ਼ਤਾ ਹੋ ਗਿਆ ਸੂਈ ਨੂੰ।
ਬਹੁਤ ਸੋਹਣਾ ਕੱਲਾ ਕੱਲਾ ਥਣ ਲੱਗਿਆ,
9 ਲੀਟਰ ਦੁੱਧ ਤਿਆਰ ਹੈ ਇਸ ਟਾਈਮ ਦੁੱਧ।
ਵਧੀਆ ਲੇਵੇ ਵਾਲੀ ਕੋਈ ਬਣਨ ਵਾਲੀ ਝੋਟੀ ਹੈ। ਸਿੰਗ ਸੁੰਗ ਜਮਾ ਬਹੁਤ ਨੇੜਿਓਂ ਮੋੜਿਆ ਹੋਇਆ। ਇਹਦੀ ਕੀ ਡਿਮਾਂਡ ਕਰਦੇ ਵੀਰੇ ਆਪਾਂ?
ਇਹਦਾ ਜੀ ਮੁੱਲ ਜੀ 1.10, ਇਹ ਲੱਖ ਰੁਪਏ ਦੀ ਦੇਣੀ ਹੈ ਜੀ।
ਠੀਕ ਹੈ ਜੀ। ਇਹ ਦੁੱਧ ਹੁਣ ਕਿੰਨੇ ਕੁ ਤੇ ਚੱਲ ਰਹੀ ਹੈ?
ਦੁੱਧ ਜੀ ਹੁਣ ਜੀ ਹੈ 9 ਲੀਟਰ।
ਕਿੰਨੇ ਦਿਨਾਂ ਦੀ ਸੂਈ?
ਹਫ਼ਤਾ ਹੋ ਗਿਆ ਸੂਈ ਨੂੰ ਜੀ।
ਹਫਤਾ ਸੂਈ ਨੂੰ ਹੋ ਗਿਆ ਜੀ। 9 ਲੀਟਰ ਦੁੱਧ ਹੈ।
ਇਹ 12 11 12 ਦੇ ਪਲੱਸ ਜਾਏਗੀ।
11-12 ਤੇ ਤਾਂ ਹਾਂ ਜਾਊਗੀ, ਕਿਉਂ ਹਫਤਾ ਹੀ ਹੋਇਆ ਸੂਈ ਨੂੰ, ਹਜੇ ਤਾਂ ਮੈਲੇ ਤੇ ਵੀ ਨਹੀਂ ਲੱਗੀ ਮੰਨ ਕੇ ਚਲੋ ਆਪਾਂ।
ਹਾਂਜੀ।
ਬਾਈ ਹਰਪਾਲ ਮੰਡਵੀ ਤੋਂ। ਜਦੋਂ ਆਪਾਂ ਮੂਨਕ ਤੋਂ ਆਉਣੇ, ਇੱਧਰ ਅੱਗੇ ਕਿਹੜਾ ਪਿੰਡ ਰਹਿ ਜਾਂਦਾ?
ਹਮੀਰਗੜ੍ਹ ਜੀ।
ਮੇਨ ਰੋਡ ਕਿਹੜਾ ਇਹ?
ਹਮੀਰਗੜ੍ਹ ਜੀ ਮੇਨ।
ਹਮੀਰਗੜ੍ਹ।
ਹਾਂ,
ਹਮੀਰਗੜ੍ਹ ਤੋਂ ਆਉਣੇ ਆ ਮੰਡਵੀ ਨੂੰ। ਆਹ ਘੱਗਰ ਦਰਿਆ ਦਾ ਪੁਲ ਆ ਗਿਆ ਬਾਈ, ਘੱਗਰ ਦਰਿਆ ਦੇ ਜਮਾ ਉੱਪਰ ਬਾਈ ਹੋਰਾਂ ਦੀ ਢਾਣੀ ਹੈ ਇੱਥੇ।
ਭੁੱਲਣ ਤੋਂ ਪ੍ਰਧਾਨ ਨੂੰ ਜਾਂਦਾ ਰੋਡ ਜਿਹੜਾ ਜੀ ਆਪਣਾ ਹਮੀਰਗੜ੍ਹ।
ਠੀਕ ਹੈ ਜੀ, ਇੱਥੇ ਤੁਸੀਂ ਬਾਈ ਨੂੰ ਮਿਲ ਸਕਦੇ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9815 26185।
9815 26185 ਦੇ ਸੰਪਰਕ ਕਰ ਸਕਦੇ ਹੋ। ਹਰ ਤਰ੍ਹਾਂ ਦੇ ਉੱਚੇ ਨੀਵੇਂ ਰੇਟ ਦੇ ਪਸ਼ੂ ਬਾਈ ਹੋਰਾਂ ਕੋਲੇ ਮਿਲ ਜਾਂਦੇ ਨੇ।
ਚੰਗੇ ਤੋਂ ਚੰਗੇ, ਵਧੀਆ ਤੇ ਵਧੀਆ ਹੁੰਦੇ ਨੇ ਜੀ।
ਹਾਂਜੀ, ਇਹ ਵੀ ਪਸ਼ੂ ਨੇ, ਹੋਰ ਵੀ ਬਾਈ ਲੈਣਾ ਹੋਵੇ ਕਿਸੇ ਨੇ, ਸੰਪਰਕ ਬਾਈ ਨਾਲ ਤੁਸੀਂ ਕਰ ਸਕਦੇ ਹੋ।
ਹਾਂ, ਪਿੰਡਾਂ ਦੇ ਡੰਗਰ ਆਉਂਦੇ।
ਧੰਨਵਾਦ।